ਪੰਜਾਬ 'ਚ ਤੁਸੀਂ ਸਰਕਾਰ ਬਣਾਈ, ਜਿਨ੍ਹਾਂ ਨੇ ਬਠਿੰਡੇ ਦੇ ਵਿੱਚ ਕਸਮ ਖਾਧੀ ਸੀ ਕਿ ਮੈਂ ਪੰਜਾਬ 'ਚ ਨਸ਼ਾ ਖਤਮ ਕਰਾਂਗਾ, ਅੱਜ ਪੰਜਾਬ 'ਚ ਨਸ਼ੇ ਦਾ ਲੱਕ ਤੋੜਨ ਵਾਲੇ ਸਾਡੇ ਸਾਹਮਣੇ ਖੜੇ ਨੇ। ਜਿਨ੍ਹਾਂ ਨੇ ਕਸਮ ਖਾਧੀ ਸੀ ਕਿ ਮੈਂ ਬਰਗਾੜੀ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਫੜਾਂਗਾ, ਤੇ ਅੱਜ ਜਿਹੜੇ ਪੁਲਿਸ ਵਾਲੇ ਤੇ ਹੋਰ ਜਿਨ੍ਹਾਂ ਦੀ SIT ਬਣਾ ਕੇ ਉਹ ਸਾਡੇ ਸਾਹਮਣੇ ਖੜੇ ਨੇ, ਜਿਨ੍ਹਾਂ ਨੇ ਗੁਰੂ ਦੇ ਕਾਤਲਾਂ ਨੂੰ ਤੁਹਾਡੇ ਸਾਹਮਣੇ ਨੰਗਾ ਕਰਕੇ ਤੇ ਉਹਨਾਂ ਨੂੰ ਕੋਰਟਾਂ ਵੱਲ ਨੂੰ ਤੋਰਿਆ। ਮੈਂ ਨਾਰਾ ਲਾਉਣਾ ਤੇ ਬਾਅਦ ਮਹਾਰਾਜ ਸਾਹਿਬ ਗੁਸਤਾਖੀ ਮਾਫ, ਮੈਂ ਪਿੱਛੇ ਚਲਾ ਗਿਆ। Congress party, Rahul Gandhi, Captain Amarinder Singh. ਹੁਣ ਦੋਵੇਂ ਬਾਹਾਂ ਖੜੀਆਂ ਕਰਕੇ ਜਿਨ੍ਹਾਂ ਨੇ ਕਾਤਲਾਂ ਨੂੰ ਤੇ ਪੰਜਾਬ ਦੇ ਨਸ਼ਾ ਵੇਚਣ ਵਾਲਿਆਂ ਨੂੰ ਨੱਥ ਪਾਈ ਆ, ਤੇ ਉਸ ਦਾ ਨਾਰਾ ਬੁਲੰਦ ਕਰਨਾ ਜਿਨੇ ਸਾਡੀਆਂ ਗੁਲਾਮੀ ਦੀਆਂ ਜੰਜੀਰਾਂ ਤੋੜੀਆਂ ਸੀ। ਬੋਲੇ ਸੋ ਨਿਹਾਲ।
ਅੱਜ ਪਹਿਲਾਂ ਮੈਂ ਸ਼੍ਰੀ ਰਾਹੁਲ ਗਾਂਧੀ ਜੀ ਦਾ ਪੰਜਾਬ ਆਏ ਤੇ ਦਿਲੋਂ ਧੰਨਵਾਦ ਕਰ ਰਿਹਾ। ਇਹ ਉਹ ਸਾਡੇ ਪ੍ਰਧਾਨ ਨੇ ਜਿਨ੍ਹਾਂ ਨੇ ਕੁਝ ਦਿਨਾਂ ਤੋਂ ਆਪਣੇ ਪਾਰਟੀ ਦਾ ਝੰਡਾ ਚੱਕ ਕੇ ਦੇਸ਼ ਦੇ ਖੂੰਜੇ ਖੂੰਜੇ ਦੇ ਵਿੱਚ ਗਏ ਨੇ ਔਰ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਆ ਹੁਣ ਜਿਹੜੀ ਚੋਣ ਸਾਡੇ ਸਾਹਮਣੇ ਆ ਰਹੀ ਹੈ, ਪੰਜਾਬ ਤਾਂ ਜੋ ਕਰੂਗਾ ਅਸੀਂ ਕਰਾਂਗੇ ਹੀ। ਇਹਨਾਂ ਨੂੰ ਸਪੋਰਟ ਕਰਨ ਲਈ ਜਿੰਨੀਆਂ ਸੀਟਾਂ ਅਸੀਂ ਦੇ ਸਕਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ 13 ਦੀ 13। ਲੇਕਿਨ ਜਿਸ ਤਰੀਕੇ ਨਾਲ ਇਹ ਚੱਲ ਰਹੇ ਨੇ ਔਰ ਜਿਸ ਤਰੀਕੇ ਨਾਲ ਦੇਸ਼ ਹਵਾ ਬਣ ਰਹੀ ਹੈ, ਮੈਨੂੰ ਅੱਜ ਕੋਈ ਗੁਰੇਜ਼ ਨਹੀਂ ਕਹਿੰਦੇ ਕਿ ਤੁਸੀਂ ਸਾਡੇ ਆਉਣ ਵਾਲੇ ਪ੍ਰਧਾਨ ਮੰਤਰੀ ਦੇ ਸਾਹਮਣੇ ਅੱਜ ਇੱਥੇ ਬਿਰਾਜਮਾਨ ਹੋ ਸਾਰੇ। ਅੱਜ ਮੇਰੇ ਵੀਰੋ, ਇੱਥੇ ਆਸ਼ਾ ਕੁਮਾਰੀ ਜੀ ਆਏ ਨੇ, ਸਾਡੇ ਸੈਕਟਰੀ ਸਾਹਿਬਾ, ਸਾਡੇ ਪ੍ਰਧਾਨ ਜੀ sunil jakhar ਜੀ ਆਏ ਨੇ, ਸਾਡੇ ਕੈਬਨਿਟ ਦੇ ਸਾਥੀ ਮੇਰੇ, ਸਾਡੇ MP ਸਾਹਿਬ, ਸਾਡੇ MLA ਸਾਹਿਬਾਨ, ਸਾਡੇ ਹੋਰ ਪਾਰਟੀ ਦੇ ਉੱਘੇ ਨੇਤਾਵਾਂ, ਸਾਰੇ ਅੱਜ ਇੱਥੇ ਮੋਗੇ ਦੇ ਵਿੱਚ ਇਕੱਤਰ ਹੋਏ ਅਸੀਂ ਆਪ ਦੇ ਸਾਥ, ਆਪ ਦੇ ਸਾਹਮਣੇ, ਆਪ ਦੇ ਨਾਲ ਸ਼ਾਮਲ ਹੋਣ ਲਈ। ਤੁਸੀਂ ਅੱਜ ਦੂਰ ਦੂਰ ਤੋਂ ਆਏ ਹੋ। ਤੁਸੀਂ ਸਾਡੇ ਪਾਰਟੀ ਦਾ ਜਿਹੜਾ ਅਸੀਂ ਸੱਦਾ ਭੇਜਿਆ ਸੀ, ਉਹ ਸੱਦੇ ਨੂੰ ਤੁਸੀਂ ਮੰਨ ਕੇ ਇੱਥੇ ਆਏ ਹੋ। ਕਿਉਂ? ਕਿਉਂਕਿ ਅੱਜ ਜੋ ਪੰਜਾਬ ਦੇ ਵਿੱਚ ਹੋ ਰਿਹਾ ਔਰ ਵਾਹਿਗੁਰੂ ਦੀ ਕਿਰਪਾ ਨਾਲ ਹੋ ਰਿਹਾ ਹੈ, ਜੋ ਵਾਅਦੇ ਅਸੀਂ ਕੀਤੇ ਸੀ ਆਪਣੀ ਚੋਣ ਦੇ ਵੇਲੇ ਕਿ ਅਸੀਂ ਕਿਸਾਨੀ ਨੂੰ, ਜਿਹੜੀ ਡੁੱਬਦੀ ਹਾਲਾਤ ਦੇ ਵਿੱਚ ਸਾਡੇ ਕਿਸਾਨ ਬੈਠੇ ਸੀ, ਉਹਨਾਂ ਨੂੰ ਉਸ ਤੋਂ ਕੱਢਣਾ ਹੈ। ਜਿਹੜੀ ਸਾਡੀ ਗਰੀਬ ਜਨਤਾ ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਹੀ ਨਹੀਂ ਹੈ, ਉਹਨਾਂ ਦੀ ਅਸੀਂ ਰੱਖਿਆ ਕਰਨੀ ਹੈ, ਉਹਨਾਂ ਦੇ ਵਾਸਤੇ ਅਸੀਂ ਮਦਦ ਕਰਨੀ ਹੈ। ਕੁਝ ਜੋ ਸਾਡੇ ਬੱਚਿਆਂ ਦੇ ਇੱਥੇ ਵਿਹਲੇ ਫਿਰਦੇ ਸੀ ਆਪਣੇ ਪਿੰਡਾਂ ਦੇ ਵਿੱਚ, ਉਹਨਾਂ ਦੇ ਨੌਕਰੀ ਦੇ ਸਾਧਨ ਬਣਾਉਣੇ ਨੇ ਅਸੀਂ। ਜੋ ਸਾਡੇ ਬੱਚਾ ਕੋਈ ਪਿੰਡ ਦੇ ਵਿੱਚ ਪਹਿਲਾਂ ਪੜ੍ਹ ਕੇ ਆਉਂਦਾ ਹੈ, ਚਾਹੇ 10ਵੀਂ ਕੀਤੀ, ਚਾਹੇ 12ਵੀਂ ਕੀਤੀ, ਚਾਹੇ ਕੁਝ ਵੀ ਕੀਤਾ ਹੋਏ, ਅੰਤ ਵਿੱਚ ਜਦੋਂ ਉਹਨੂੰ ਨੌਕਰੀ ਨਹੀਂ ਮਿਲਦੀ ਫਿਰ ਰੋਸ ਜਾਗਦਾ ਹੈ ਔਰ ਰੋਸ ਜਾਗਣ ਨਾਲ ਫਿਰ ਉਹ ਗਲਤ ਕਦਮ ਚੱਕ ਲੈਂਦਾ ਹੈ। ਔਰ ਇੱਕ ਪੰਜਾਬ ਸਾਡਾ ਇੰਨਾ ਖੁਸ਼ਹਾਲ ਸਾਡਾ ਸੂਬਾ, ਗੁਰੂਆਂ ਦੀ ਧਰਤੀ, ਇੱਥੇ ਇਹ ਨਸ਼ੇ ਬਹੁਤ ਵੱਧ ਗਏ ਸੀ ਸਾਡੇ। ਇਹ ਸਾਰੀਆਂ ਗੱਲਾਂ ਅਸੀਂ ਉਦੋਂ ਕੀਤੀਆਂ ਸੀ ਚੋਣ ਦੇ ਸਾਹਮਣੇ, ਜਦ ਚੋਣ ਸਾਡੇ ਸਾਹਮਣੇ ਸੀ, ਔਰ ਅਸੀਂ ਲੋਕਾਂ ਨੂੰ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਹੱਥ 'ਚ ਲੈ ਕੇ ਕਿਹਾ ਸੀ ਕਿ ਇਸ ਨੂੰ 4 ਹਫ਼ਤਿਆਂ 'ਚ ਇਹਦਾ ਲੱਕ ਤੋੜਾਂਗੇ, ਔਰ ਲੱਕ ਟੁੱਟਿਆ। ਅਸੀਂ ਅੱਜ ਬਹੁਤ ਲੋਕ ਫੜੇ ਹੋਏ ਨੇ ਜਿਹੜੇ ਇਸ ਕੰਮ 'ਚ ਪਏ ਹੋਏ ਸੀ। ਬਹੁਤ ਨਸ਼ੇ, ਹੈਰੋਇਨ ਕੱਲੀ 550 ਕਿਲੋਗ੍ਰਾਮ ਅਸੀਂ ਫੜੀ ਹੋਈ ਆ, ਜਿਹੜੀ ਅਗਰ ਆਉਂਦੀ ਬਾਜ਼ਾਰ ਦੇ ਵਿੱਚ ਹਜ਼ਾਰਾਂ ਕਰੋੜ ਦੇ ਵਿੱਚ ਉਹ ਵਿਕਣੀ ਸੀ। ਬੱਚੇ ਕੌਣ ਬਚਾ ਕੌਣ? ਸਾਡੇ ਬੱਚੇ। ਇਹ ਚੀਜ਼ਾਂ ਕਰਨੀਆਂ ਨੇ, ਲੇਕਿਨ ਇੱਥੇ ਹੀ ਨਹੀਂ ਖਤਮ ਹੋਣਾ। ਉਹ ਬੱਚਿਆਂ ਵਾਸਤੇ ਨੌਕਰੀਆਂ ਦੇ ਸਾਧਨ ਅਸੀਂ ਬਣਾਉਣੇ ਨੇ, ਔਰ ਉਹ ਨੌਕਰੀਆਂ ਦੇ ਸਾਧਨ ਅੱਜ ਮੈਨੂੰ ਖੁਸ਼ੀ ਹੁੰਦੀ ਹੈ ਕਹਿੰਦੇ ਕਿ ਇੰਡਸਟਰੀ ਵਿੱਚ 65,000 ਕਰੋੜ ਦੇ ਅਸੀਂ ਰੁਪਈਏ ਦੇ MOU sign ਕੀਤੇ, ਲੇਕਿਨ 36,000 ਕਰੋੜ ਰੁਪਈਆ ਅੱਜ ਧਰਤੀ ਤੇ ਲੱਗ ਰਿਹਾ, ਨਵੀਆਂ ਫੈਕਟਰੀਆਂ ਬਣ ਰਹੀਆਂ ਨੇ ਜਿੱਥੇ ਸਾਡੇ ਬੱਚਿਆਂ ਵਾਸਤੇ ਨੌਕਰੀਆਂ ਕਰਨ। ਮੈਂ ਰਾਹੁਲ ਜੀ ਨੂੰ ਦਿਖਾ ਰਿਹਾ ਸੀ ਕਿ ਸਾਡਾ ਟਾਰਗੇਟ ਹੈ ਕਿ ਰੋਜ਼ 1000 ਬੱਚਾ ਸਾਡਾ ਨੌਕਰ ਲੱਗੇ, ਔਰ ਮੈਂ ਕੱਲ੍ਹ ਹੀ ਇਹਨਾਂ ਨੂੰ ਦਿਖਾ ਰਿਹਾ ਸੀ, ਕੱਲ੍ਹ ਦੀ ਮੈਂ ਰੋਜ਼ ਰਿਪੋਰਟ ਲੈਣਾ ਕਿ ਕਿੰਨੇ ਬੰਦੇ ਅੱਜ ਸਾਡੇ ਲੱਗੇ ਨੇ, ਚਾਹੇ ਸਰਕਾਰੀ ਨੌਕਰੀ, ਚਾਹੇ ਉਹਨਾਂ ਦੀ ਪ੍ਰਾਈਵੇਟ ਪਲੇਸਮੈਂਟ ਕਰੀਏ, ਚਾਹੇ ਉਹਨਾਂ ਦੀ ਮਦਦ ਕਰੀਏ ਕਿ ਤੁਸੀਂ ਆਪਣੇ ਲਾਓ ਸਟਾਰਟਅਪ ਜਿਹੜੇ ਕਹਿੰਦੇ ਨੇ, ਤੁਸੀਂ ਆਪਣਾ ਕੰਮ ਇੱਥੇ ਕਰੋ। ਉਹਦੇ ਵਿੱਚ ਕੱਲ੍ਹ 808 ਬੱਚਿਆਂ ਦੀ ਨੌਕਰੀ ਮਿਲੀ ਸੀ, ਔਰ ਅਸੀਂ ਦਿਨ ਪਰ ਦਿਨ ਇਸ ਨੂੰ ਗਿਣਦੇ ਜਾ ਰਹੇ ਹਾਂ। 6.5 ਲੱਖ ਦੇ ਕਰੀਬ ਬੱਚਿਆਂ ਨੂੰ ਨੌਕਰੀ ਅਸੀਂ ਦੇ ਚੁੱਕੇ ਹਾਂ ਇਹ ਪਿਛਲੇ 2 ਸਾਲਾਂ ਦੇ ਵਿੱਚ, ਔਰ ਇਹ ਕੁਛ ਨਹੀਂ ਹਾਲੇ, ਹਾਲੇ ਇੰਡਸਟਰੀ ਚੱਲ ਪਏ, ਇਸ ਨੂੰ ਮੈਂ 1000 ਤੋਂ ਵੀ ਅੱਗੇ ਟਪਾਉਣਾ ਹੈ ਤਾਂ ਕਿ ਆਪਣੇ ਬੱਚੇ ਲੱਗਦੇ ਰਹਿਣ। ਔਰ ਜਿਹੜੀ ਸਾਡੀ ਕਿਸਾਨੀ ਹੈ, ਤੁਸੀਂ ਦੇਖਦੇ ਆਏ ਹੋ, ਇਹ ਚੌਥਾ ਸਾਡਾ ਹੁਣ ਇਹ ਬੇਰੋਜ਼ਗਾਰ ਰੋਜ਼ਗਾਰ ਮੇਲਾ ਜਿਹੜਾ ਅਸੀਂ ਰੱਖਿਆ ਹੋਇਆ ਹੈ, ਇਹ ਚੌਥਾ ਸਾਡਾ ਚੱਲ ਰਿਹਾ। ਪਹਿਲਾਂ ਅਸੀਂ 2 ਏਕੜ ਤਾਈਂ ਜਿਨ੍ਹਾਂ ਦੀ ਜ਼ਮੀਨ ਸੀ, ਉਹਨਾਂ ਨੂੰ ਅਸੀਂ ਪੂਰਾ ਉਹਨਾਂ ਨੂੰ 2 ਲੱਖ ਰੁਪਏ ਦੇ ਕੇ ਉਹਨਾਂ ਦੇ ਕੋਆਪਰੇਟਿਵ ਮਹਿਕਮਾ ਜਾਂ ਬੈਂਕ, ਕਮਰਸ਼ੀਅਲ ਬੈਂਕਾਂ ਦਾ ਅਸੀਂ ਪੂਰਾ ਕੀਤਾ। ਫਿਰ ਤੀਸਰੇ ਦੌਰ 'ਚ 5 ਕਿੱਲੇ ਤੱਕ ਜਿਨ੍ਹਾਂ ਦੀ ਕੋਆਪਰੇਟਿਵ ਬੈਂਕਾਂ ਦੇ, ਉਹ ਅਸੀਂ ਮੁਕਾ ਚੁੱਕੇ। ਹੁਣ ਚੌਥਾ ਦੌਰ ਸ਼ੁਰੂ ਹੋ ਰਿਹਾ, ਜਿਹਦੇ 'ਚ 5 ਏਕੜ ਤੱਕ ਜਿਨ੍ਹਾਂ ਦੀ ਕਮਰਸ਼ੀਅਲ ਬੈਂਕਾਂ ਦੇ ਨਾਲ ਹੈ, ਉਹ ਅਸੀਂ ਪੂਰਾ ਕਰ ਰਹੇ ਹਾਂ ਔਰ ਅੱਜ ਸ਼ੁਰੂਆਤ ਅਸੀਂ ਕਰਕੇ ਅੱਜ ਦੇਣੀ ਹੈ। ਪਰ ਇਹਦੇ ਨਾਲ ਹੀ ਨਹੀਂ, ਇਹ ਹੈ ਗਰੀਬ ਸਾਡੀ ਕਿਸਾਨੀ। ਕਿਸਾਨੀ ਕਿੰਨੀ ਹੈ ਗਰੀਬ? 17 ਲੱਖ ਪਰਿਵਾਰ ਨੇ ਸਾਡੇ ਪੰਜਾਬ ਦੇ ਵਿੱਚ ਕਿਸਾਨੀ 'ਚ, ਜਿਹੜੇ ਇਹ ਕਰਜ਼ੇ ਦੇ ਵਿੱਚ ਦਬੇ ਹੋਏ ਨੇ। ਉਹਦੇ ਵਿੱਚੋਂ 10.25 ਲੱਖ, 5 ਲੱਖ 5 ਏਕੜ ਤੋਂ ਘੱਟ ਨੇ ਲੋਕ, ਔਰ ਪਹਿਲਾਂ ਅਸੀਂ 5 ਏਕੜ ਤਾਈਂ ਪਹੁੰਚਾਉਣਾ ਤਾਂ ਕਿ ਜੋ ਗਰੀਬ ਜਨਤਾ ਹੈ ਸਾਡੀ, ਉਹਨਾਂ ਨੂੰ ਪਹੁੰਚੇ। ਲੇਕਿਨ ਇਸ ਤੋਂ ਇਲਾਵਾ ਸਾਡੇ ਕੋਲ ਉਹ ਲੋਕ ਰਹਿੰਦੇ ਨੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੀ ਜ਼ਮੀਨ ਹੀ ਨਹੀਂ ਹੈ ਕੁਝ, ਕੋਈ ਰੋਜ਼ਗਾਰ ਨਹੀਂ, ਉਹ ਨਿਰਭਰ ਨੇ ਕਿਸਾਨਾਂ ਤੇ। ਜਦ ਕਿਸਾਨ ਆਪ ਡੁੱਬਿਆ ਫਿਰਦਾ ਵਿਚਾਰਾ, ਉਹ ਉਹਨਾਂ ਨੂੰ ਕੀ ਦੇਊਗਾ? ਉਸ ਕਰਕੇ ਉਹਨਾਂ ਦੇ ਜਿਹੜੇ ਕਰਜ਼ੇ ਨੇ, 2,80,000 ਇਹੋ ਜਿਹੇ ਕਿਸਾਨ ਲੋਕ ਪਰਿਵਾਰ ਨੇ ਸਾਡੇ ਪੰਜਾਬ 'ਚ, ਉਹਨਾਂ ਦੀ ਵੀ ਸ਼ੁਰੂਆਤ ਅੱਜ ਅਸੀਂ ਕਰ ਰਹੇ ਹਾਂ ਕਿ ਜਿਨ੍ਹਾਂ ਦੀ ਕੋਈ ਜ਼ਮੀਨ ਨਹੀਂ, ਉਹਨਾਂ ਨੂੰ ਅਸੀਂ ਅੱਜ ਇਹ ਪੈਸਾ ਅੱਜ ਦੇਣਗੇ। ਔਰ ਰਾਹੁਲ ਜੀ ਮੇਰਾ ਖਿਆਲ ਦੋਨਾਂ ਨੂੰ ਅੱਜ ਇੱਥੇ ਸ਼ੁਰੂਆਤ ਕਰਕੇ ਜਾਣਗੇ ਇਸ ਨੂੰ। ਤੋ ਇਹ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ ਨੇ। ਸਰਕਾਰਾਂ ਇਸ ਵਾਸਤੇ ਆਉਂਦੀਆਂ ਨੇ, ਤੁਹਾਡੀ ਸਰਕਾਰ ਹੈ, ਤੁਸੀਂ ਬਣਾਈ ਹੈ ਔਰ ਤੁਸੀਂ ਸਾਨੂੰ ਉਰੇ ਭੇਜਿਆ। ਹੁਣ ਇੱਕ ਮੈਂ ਤੁਹਾਨੂੰ ਮਿਸਾਲ ਦੇਵਾਂ, ਲਾਲ ਸਿੰਘ ਜੀ ਉਰੇ ਬੈਠੇ ਨੇ, ਸਾਡੇ ਮੰਡੀ ਬੋਰਡ ਦੇ ਪ੍ਰਧਾਨ ਨੇ। 62,000 ਏਕੜ ਹੈ ਸਾਡੇ, 62,000 ਕਿਲੋਮੀਟਰ ਸਾਡੀਆਂ ਪਿੰਡਾਂ ਦੀ ਸੜਕਾਂ, ਹਰ 6 ਸਾਲ ਬਾਅਦ ਉਹਦੀ ਮੁਰੰਮਤ ਹੋਣੀ ਚਾਹੀਦੀ ਹੈ। ਪਿਛਲੀ ਆਪਾਂ ਕਦੋਂ ਕੀਤੀ? ਜਦੋਂ ਸਾਡੀ ਸਰਕਾਰ ਸੀ 2006 ਦੇ ਵਿੱਚ। 12 ਸਾਲ ਇਹਨਾਂ ਨੇ ਹੱਥ ਹੀ ਨਹੀਂ ਲਾਇਆ ਕਿਤੇ, ਲਿੰਕ ਰੋਡਾਂ ਹੀ ਉੱਡ ਗਈਆਂ, 100-100 ਗਜ਼ ਉੱਥੇ ਆਉਂਦਾ ਨਹੀਂ। ਇਹਨਾਂ ਨੇ ਹੁਣ ਆਪਣੇ ਆਪ ਇਹਨਾਂ ਨੇ ਹੁਣ ਕੰਮ ਚੱਕਿਆ। 32,000 ਕਿਲੋਮੀਟਰ ਪਹਿਲੇ ਸਾਲ 'ਚ ਅਸੀਂ ਇਹ ਪੂਰਾ ਕਰਕੇ ਦੇ ਰਹੇ ਨੇ ਸਾਨੂੰ ਉੱਥੇ ਲਿੰਕ ਰੋਡਾਂ ਦੀ, ਔਰ ਅਗਲੇ ਸਾਲ ਜਿਹੜੇ 30,000 ਏਕੜ ਕਿਲੋਮੀਟਰ ਰਹਿ ਜਾਊਗਾ, ਉਹ ਅਗਲੇ ਸਾਲ ਦੇ ਵਾਸਤੇ ਇਹਨਾਂ ਨੇ ਪ੍ਰਬੰਧ ਕਰ ਲਿਆ ਪੈਸਿਆਂ ਦਾ ਉੱਥੇ ਉਹ ਕਰਨ ਵਾਸਤੇ। ਐਸੇ ਹੀ ਅਸੀਂ ਦੇਖਾਂਗੇ ਜਿਉਂ-ਜਿਉਂ ਸਾਡੇ ਕੋਲ ਪੈਸੇ ਵੱਧਦੇ ਜਾਣ, ਆਰਥਿਕਤਾ ਪੰਜਾਬ ਦੀ ਮਜ਼ਬੂਤ ਹੁੰਦੀ ਜਾਏ, ਇੰਡਸਟਰੀ ਲੱਗੇ, ਉਸ ਵਿੱਚ ਅਸੀਂ ਆਪਣੇ ਪੰਜਾਬ ਦੇ ਜਿਹੜੇ ਲੋਕ ਰਹਿ ਜਾਣਗੇ ਉਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਕਿਸਮ ਦੀ ਰਾਹਤ ਦੇਵਾਂਗੇ। ਉਹ ਇਹ ਗੱਲਾਂ ਸਾਰੀਆਂ ਰਲ ਕੇ ਹੁੰਦੀਆਂ ਨੇ, ਕੋਈ ਇਕੱਲਾ ਬੰਦਾ ਨਹੀਂ ਕਰ ਸਕਦਾ, ਮੈਂ ਇਕੱਲਾ ਨਹੀਂ ਕਰ ਸਕਦਾ, ਮੇਰੇ ਨਾਲ ਮੇਰੇ ਸਾਥੀ ਨੇ, ਤੁਸੀਂ ਹੋ ਜਿਹੜੇ ਸਾਰੇ ਮੇਰੇ ਨਾਲ ਸਾਡੇ ਨਾਲ ਲੱਗ ਕੇ ਇਹ ਗੱਲਾਂ ਨੂੰ ਸਿਰੇ ਚੜਾਓਗੇ। ਅੱਜ ਫਸਲਾਂ ਨੇ, ਤੁਹਾਨੂੰ ਪਤਾ ਹੈ ਕਿ ਅੱਜ ਇੱਕ ਗੋਡਾਊਨ ਨਹੀਂ ਪੰਜਾਬ ਦੇ ਵਿੱਚ ਜਿਹੜਾ ਭਰਿਆ ਨਹੀਂ ਹੋਇਆ, ਜਾਂ ਤਾਂ ਝੋਨੇ ਦੇ ਨਾਲ ਜਾਂ ਕਣਕ ਦੇ ਨਾਲ, ਪਿਛਲੇ ਸਾਲ ਦੀ ਕਣਕ। ਮੈਂ ਸਰਕਾਰ ਨੂੰ, ਦਿੱਲੀ ਵਾਲਿਆਂ ਨੂੰ ਕਹਿ ਰਿਹਾ ਕਿ ਚੱਕੋ, ਇੱਕ ਮਹੀਨੇ ਦੇ ਵਿੱਚ ਸਾਡੀ ਨਵੀਂ ਫਸਲ ਆ ਜਾ ਰਹੀ ਹੈ ਔਰ ਐਤਕੀ ਬੰਪਰ ਕ੍ਰੌਪ ਹੈ ਪੰਜਾਬ ਦੇ ਵਿੱਚ, ਇਸ ਤੋਂ ਜ਼ਿਆਦਾ ਸੋਹਣੀ ਫਸਲ ਨਹੀਂ ਖੜੀ ਹੈ। ਵਾਹਿਗੁਰੂ ਕਰੇ ਕੋਈ ਗੜੇ ਗੁੜੇ ਨਾ ਪੈ ਜਾਣ, ਨਹੀਂ ਤਾਂ ਵਧੀਆ ਸਾਡੀ ਫਸਲ ਖੜੀ ਹੈ। ਔਰ ਅੱਜ ਤਾਈਂ ਉਹਨਾਂ ਨੇ ਚੱਕਿਆ ਨਹੀਂ। ਹੁਣ ਮਹੀਨੇ ਦੇ ਵਿੱਚ ਮੈਂ ਸਟੋਰ ਕਿੱਥੇ ਕਰਾਂਗਾ ਇਹਨਾਂ ਨੂੰ? ਮੈਂ ਕਿਸਾਨਾਂ ਤੋਂ ਖਰੀਦਣੀ ਹੈ ਔਰ ਮੈਂ ਖਰੀਦੂੰਗਾ ਔਰ ਰੱਖਾਂਗੇ ਅਸੀਂ ਜਿੱਥੇ ਵੀ ਰੱਖਣਾ ਹੈ, ਲੇਕਿਨ ਜ਼ਿੰਮੇਵਾਰੀ ਉਹਨਾਂ ਦਿੱਲੀ ਵਾਲਿਆਂ ਦੀ ਹੁੰਦੀ ਹੈ। ਅੱਜ ਸੁਨੀਲ ਜੀ ਬੋਲ ਕੇ ਗਏ ਨੇ ਔਰ ਇੱਕ 31,000 ਰੁਪਏ ਸਾਡਾ ਇੱਥੇ ਕਰਜ਼ਾ ਮਾਫ ਇਹਨਾਂ ਨੇ ਕਰ, ਇਹਨਾਂ ਨੇ ਇਹ ਸਭ ਆ ਸਾਡੇ ਅਕਾਲੀਆਂ ਦੀ ਮਿਹਰਬਾਨੀ ਹੈ, ਪ੍ਰਕਾਸ਼ ਸਿੰਘ ਬਾਦਲ ਉਹਦੇ ਮੁੰਡਾ ਜਿਹੜੀ ਵੀ ਇੱਥੇ ਚਲਾਉਂਦੇ ਸੀ। ਤੁਹਾਨੂੰ ਪਤਾ ਕੀ ਹੈ, ਅਸੀਂ ਕਿਹਦੇ ਵਾਸਤੇ ਖਰੀਦਦੇ ਹਾਂ? ਅਸੀਂ ਪੈਦਾ ਕਰਦੇ ਹਾਂ ਆਪਣੇ ਦੇਸ਼ ਵਾਸਤੇ। ਔਰ ਇਹ ਜਿਹੜੇ ਦੇਸ਼ ਦਾ ਅੰਨ ਦਾ ਭੰਡਾਰ ਹੈ, ਪੰਜਾਬ 40% ਉਹਨੂੰ ਭਰਦਾ ਸੀ, ਸਿਰਫ 2% ਸਾਡੀ ਧਰਤੀ ਹੈ। ਔਰ ਉਹ ਅਸੀਂ ਖਰੀਦਦੇ ਹਾਂ, FCI support ਕਰਦੀ ਹੈ ਪ੍ਰਾਈਸ, ਜੋ ਪ੍ਰਾਈਸ ਸਾਨੂੰ ਕਣਕ ਦੀ ਦਿੰਦੇ ਨੇ, ਜੋ ਭਾਅ ਦਿੰਦੇ ਨੇ ਜਾਂ ਸਾਨੂੰ ਦਿੰਦੇ ਨੇ ਆਪਣੀ ਝੋਨੇ ਦੀ, ਔਰ ਉਹ ਅਸੀਂ ਉਹਨਾਂ ਵਾਸਤੇ ਰੱਖਦੇ ਹਾਂ, ਅਸੀਂ ਉਹਨਾਂ ਵਾਸਤੇ ਖਰੀਦਦੇ ਹਾਂ। ਲੇਕਿਨ ਉਹ ਸਾਡੇ ਜਿਹੜੇ ਇਹ ਖਰਚੇ ਆਉਂਦੇ ਨੇ, ਬਾਰਦਾਨਾ ਦਾ ਖਰਚਾ, ਚੱਕਣ ਦਾ ਖਰਚਾ, ਲੇਬਰ, ਟਰੱਕਾਂ ਦਾ ਖਰਚਾ, ਉਹ ਸਾਡੇ ਸਿਰ ਪਾਉਂਦੇ ਨੇ। ਔਰ ਇਹ ਵੱਧਦਾ ਗਿਆ, ਵੱਧਦਾ ਗਿਆ ਔਰ 31,000 ਕਰੋੜ ਤੇ ਉੱਥੇ ਪਹੁੰਚ ਗਿਆ। ਕਿਉਂ ਪਹੁੰਚਿਆ ਭਾਈ? ਤੁਸੀਂ ਸਰਕਾਰ ਦੇ ਵਿੱਚ ਬੈਠੇ ਸੀ, ਬੀਜੇਪੀ ਦੇ ਨਾਲ ਤੁਸੀਂ ਉਹ ਅਕਾਲੀ ਦਲ ਉਹਨਾਂ ਦੇ ਸ਼ਾਮਲ ਸੀ, ਅੱਜ ਵੀ ਉਹਨਾਂ ਦੀ ਬੀਬੀ ਬੈਠੀ ਉੱਥੇ, ਤੇ ਤੁਸੀਂ ਕਿਉਂ ਨਹੀਂ ਇਹਨੂੰ ਠੀਕ ਕਰਵਾਇਆ? ਜਾਂਦੇ ਜਾਂਦੇ ਇੱਕ ਹਫ਼ਤਾ ਪਹਿਲਾਂ ਪੰਜਾਬ ਦੇ ਸਿਰੇ ਲੋਨ ਕਰਾ ਕੇ ਚਲੇ ਗਏ 31,000 ਕੇ ਪੰਜਾਬੀ ਆਪ ਹੀ ਭਰਨਗੇ ਇਸ ਨੂੰ। ਅਸੀਂ ਕਿਉਂ ਭਰੀਏ? ਤੁਹਾਡੇ ਵਾਸਤੇ ਖਰੀਦਦੇ ਆ, ਤੁਹਾਡੀ ਇਹ ਤੇ ਜਿੰਸ ਹੈ, ਤੁਸੀਂ ਰੱਖੋ ਜਿੱਥੇ ਮਰਜ਼ੀ ਰੱਖੋ, ਲੈ ਜਾਓ ਇੱਥੋਂ ਚੱਕ ਕੇ। ਔਰ ਸਾਡੇ ਵਾਸਤੇ ਜਿਹੜਾ ਇਹ ਕਰਜ਼ਾ ਤੁਸੀਂ ਚੜਾਤਾ, ਸਿਰਫ 31,000 ਨਹੀਂ, ਇਹਦੇ ਵਿੱਚ 3200 ਕਰੋੜ ਰੁਪਈਆ ਹਰ ਸਾਲ ਇਹਦਾ ਵਿਆਜ ਹੀ ਆਉਂਦਾ। ਅਗਰ ਇਸ ਨੂੰ ਇਹਦਾ ਕੋਈ ਹੱਲ ਨਹੀਂ ਕੱਢਣਗੇ ਤਾਂ ਅਗਲੇ 10 ਸਾਲਾਂ ਦੇ ਵਿੱਚ ਇਹਨੇ 60,000 ਕਰੋੜ ਪਹੁੰਚਣਾ। ਕਿੱਥੇ ਜਾਊਗਾ ਪੰਜਾਬ ਇਹਦੇ ਵਾਸਤੇ? ਔਰ ਉਹਨਾਂ ਵਾਸਤੇ ਮੈਂ ਮੋਦੀ ਨੂੰ ਮਿਲਿਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਨਹੀਂ, ਪੰਜ ਵਾਰ, ਕਿ ਚੱਕੋ ਪ੍ਰਾਈਮ ਮਿਨਿਸਟਰ ਸਾਹਿਬ, ਆ ਜਿਹੜੀ ਸਾਡੀ 31,000 ਹੈ, ਤੁਹਾਡਾ ਹੈ ਪੈਸਾ। ਹਾਂ, करेंगे देखेंगे, करेंगे देखेंगे, ਬਸ ਉੱਥੇ ਦੇਖਣ ਦੁਖਣ ਚ ਹੀ ਰਹਿ ਗਏ ਉੱਥੇ। ਤੋ ਇਹਦੇ ਵਿੱਚ ਫਿਰ ਮੈਂ ਫਾਈਨੈਂਸ ਮਿਨਿਸਟਰ ਸਾਡੇ ਮਨਪ੍ਰੀਤ ਬਾਦਲ ਜੀ ਗਏ ਜੇਟਲੀ ਕੋਲ, ਉਹ ਵੀ ਕਰਾਂਗੇ ਕਰਾਂਗੇ ਦੇਖਾਂਗੇ। ਮੈਂ ਉਹਨਾਂ ਦੇ ਫੂਡ ਮਿਨਿਸਟਰ ਕੋਲ ਵੀ ਗਿਆ, ਉਹਨੂੰ ਕੋਈ ਪਤਾ ਹੀ ਨਹੀਂ ਹੁੰਦਾ ਕਿ ਕੀ ਹੋ ਰਿਹਾ ਕੁਛ। ਹੁਣ ਤਾਂ ਮੈਨੂੰ ਚਿੱਠੀ ਲਿਖਤੀ ਕਿ ਆੜ੍ਹਤੀਆਂ ਨੂੰ ਸਾਰਿਆਂ ਨੂੰ ਚੱਕ ਦਿਓ।
ਇਹ ਜਿਹੜੀਆਂ ਗੱਲਾਂ ਇਹਨਾਂ ਨੂੰ ਨਹੀਂ ਪਤਾ ਹੁੰਦੀਆਂ ਔਰ ਐਸੇ ਹੀ ਗੱਲਾਂ ਕਰਦੇ ਨੇ ਜਿਹਦੇ ਨਾਲ ਪੰਜਾਬ ਦਾ ਭਵਿੱਖ ਹੀ ਤੁਸੀਂ ਠੋਕਣਾ ਚਾਹੁੰਦੇ ਹੋ। ਇਹ ਤੋਂ ਸੋਚਦੇ ਹੋ ਕਿ ਅਸੀਂ ਹੋਣ ਦੇਵਾਂਗੇ? ਆਹ ਨੇ ਪੰਜਾਬ ਦੀ ਜਿਹੜੇ ਆਪਣੇ ਸੂਰਮੇ ਨੇ, ਇਹ ਨੇ ਸੂਰਮੇ ਜਿਹੜੇ ਖੜਦੇ ਨੇ, ਇਹ ਖੜਦੇ ਨੇ ਜਦੋਂ ਦੇਸ਼ ਤੇ ਬਿਪਤਾ ਹੁੰਦੀ ਹੈ। ਆ ਮੈਂ ਹੁਣ ਦੱਸਿਆ ਸੀ ਇਹਨਾਂ ਨੇ ਕਿ 3 ਦਿਨ ਮੈਂ ਬਾਰਡਰ ਤੇ ਜਾ ਕੇ ਆਇਆ ਉੱਥੇ। ਉਹਨਾਂ ਨੂੰ ਮੈਨੂੰ ਕਹਿੰਦੇ ਇੱਕ ਪਿੰਡ 'ਚ ਕਹਿੰਦੇ ਜੀ ਪਰਵਾਹ ਨਾ ਕਰੋ, ਇੱਥੇ ਤਾਂ ਅਸੀਂ ਪਾਕਿਸਤਾਨੀਆਂ ਨੂੰ ਬਥੇਰਾ ਦੇਖਿਆ, ਸਾਨੂੰ ਤਾਂ ਇਹ ਨਾ ਹੋਵੇ ਕਿ ਬਾਰਿਸ਼ ਜ਼ਿਆਦਾ ਨਾ ਪੈ ਜਾਏ, ਸਾਡੀ ਫਸਲ ਨਾ ਖਰਾਬ ਹੋ ਜਾਏ। ਤਾਂ ਮੇਰਾ ਮਤਲਬ ਉਹਨਾਂ ਦਾ ਤੇਰੇ ਦਿਲ ਦੀ ਆਵਾਜ਼ ਸੀ, ਜੋ ਜੋਸ਼ ਸੀ, ਉਹ ਨਜ਼ਰ ਆ ਰਿਹਾ ਸੀ ਉੱਥੇ। ਲੇਕਿਨ ਸਾਹਮਣਾ ਅਸੀਂ ਕਰਦੇ ਹਾਂ। ਜਦੋਂ ਤੋਪਖਾਨਾ ਚੱਲਦਾ ਨਾ, ਜਦੋਂ ਟੈਂਕ ਆਉਂਦੇ ਨੇ ਨਾ, ਉਦੋਂ ਪਤਾ ਲੱਗਦਾ ਕਿ ਕੀ ਹੈ। ਰੋਏ ਬਹਾਦਰ ਸਾਡੇ ਲੋਕ ਉੱਥੇ ਬੈਠੇ ਸੀ। ਮੈਂ ਖੇਮਕਰਨ ਤੋਂ ਲੈ ਕੇ ਖਾਲੜੇ ਤੋਂ ਇੱਧਰ ਡੇਰਾ ਬਾਬਾ ਨਾਨਕ ਸਾਰੇ ਉੱਥੇ ਘੁੰਮ ਕੇ ਆਇਆ ਸੀ, ਦੇਖ ਕੇ ਆਇਆ ਸੀ। ਉੱਥੇ ਲੋਕ ਬੁਲੰਦ ਨੇ, ਜੋਸ਼ ਹੈ ਦੇਸ਼ ਦੀ ਸੇਵਾ, ਔਰ ਆਹ ਵੀ ਦੇਸ਼ ਦੀ ਸੇਵਾ ਜੋ ਤੁਸੀਂ ਕਰ ਰਹੇ ਹੋ। ਤੁਹਾਨੂੰ ਯਾਦ ਹੈ ਇੱਕ ਸਮੇਂ ਹੁੰਦਾ ਸੀ ਕਿ ਅਸੀਂ ਆਪਣਾ ਝੋਲੀ ਅੱਡ ਕੇ ਅਮਰੀਕਾ ਕੋਲ ਜਾਂਦੇ ਸੀ। ਅਸੀਂ ਉੱਥੋਂ ਇੱਕ PL 480 ਇੱਕ ਸੀਗਾ ਸਮਝੌਤਾ, ਉਹਨਾਂ ਤੋਂ ਉਧਾਰਾ ਸੀ ਕਣਕ ਲੈਂਦੇ ਸੀ ਆਪਣੇ ਲੋਕਾਂ ਨੂੰ ਰੋਟੀ ਦੇਣ ਵਾਸਤੇ। ਫਿਰ ਤੁਹਾਡੀ ਹਿੰਮਤ, ਪੰਜਾਬ ਦੀ ਹਿੰਮਤ, ਜਿਨ੍ਹਾਂ ਨੇ ਇਹਦੀ ਪੈਦਾਵਾਰ ਅਸੀਂ ਇੰਨੀ ਵਧਾਈ, ਔਰ ਇਹ ਵਧਾ ਕੇ ਅੱਜ ਅਸੀਂ ਇੱਕ ਸਮੇਂ ਸੀ ਕਿ 58% ਅੰਨ ਦਾ ਭੰਡਾਰ ਆ 2% ਦੀ ਧਰਤੀ ਔਰ 1.5% ਜਿਹੜੇ ਲੋਕ ਨੇ ਦੇਸ਼ ਤੇ ਪੰਜਾਬ ਦੇ ਵਿੱਚ ਰਹਿੰਦੇ ਨੇ, ਇਹਨਾਂ ਨੇ ਭਰੀ ਸੀ। ਅੱਜ ਅਸੀਂ ਫੇਰ ਵੀ ਭਰ ਰਹੇ ਹਾਂ, ਲੇਕਿਨ ਜ਼ਿੰਮੇਵਾਰੀ ਦਿੱਲੀ ਦੀ ਸਰਕਾਰ ਦੀ ਹੁੰਦੀ ਹੈ ਕਿ ਸਾਨੂੰ ਵੀ ਦੇਖਣ, ਸਿਰਫ ਸਾਡਾ ਫਾਇਦਾ ਨਾ ਉਠਾਉਣ। ਅੱਜ ਤੁਸੀਂ ਫੌਜ ਦੇਖ ਲਓ, ਫੌਜ ਕਿੱਥੇ? ਸਿੱਖ ਰੈਜੀਮੈਂਟ ਸਾਡੀ, ਸਿੱਖ ਲਾਈਟ ਇਨਫੈਂਟਰੀ ਸਾਡੀ, ਪੰਜਾਬ ਰੈਜੀਮੈਂਟ ਸਾਡੀ, ਡੋਗਰਾ ਰੈਜੀਮੈਂਟ ਸਾਡੀ, ਤੋਪਖਾਨਾ ਭਰਿਆ ਹੋਇਆ ਹੈ, ਰਸਾਲਾ ਸਾਡਾ ਭਰਿਆ ਹੋਇਆ ਸਾਡੀ। ਅਸੀਂ ਖੂਨ ਦਿੰਦੇ ਹਾਂ, ਅਸੀਂ ਖੂਨ ਡੋਲਦੇ ਆਪਣੇ ਪੰਜਾਬ ਵਾਸਤੇ। ਅਸੀਂ ਇੱਥੇ ਮਿਹਨਤ ਕਰਦੇ ਹਾਂ। ਅੱਜ ਹੁਣ ਕਣਕ ਦੀ ਧੁੱਪ ਆ ਜਾਣੀ ਹੈ, ਹੁਣ ਥੋੜ੍ਹੇ ਦਿਨਾਂ 'ਚ ਤੁਸੀਂ ਵਾਢੀ ਕਰੋ, ਵਾਢੀ ਲੱਗ ਜਾਣੀ ਹੈ, ਉਸ ਤੋਂ ਬਾਅਦ ਨਵੀਂ ਫਸਲ ਤੁਹਾਡੀ ਵੇਚਣ ਵਾਸਤੇ ਆਉਣੀ। ਹੁਣ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ ਕਿ ਜਿਹੜਾ ਇਹ ਸੂਬਾ ਇੰਨਾ ਕੁਝ ਕਰ ਰਿਹਾ ਸਾਡੇ ਦੇਸ਼ ਵਾਸਤੇ, ਉਹਨਾਂ ਦਾ ਥੋੜ੍ਹਾ ਜਿਹਾ ਤਾਂ ਤੁਸੀਂ ਹੱਥ ਅੱਗੇ ਅੱਗੇ ਵਧਾ ਦਿਓ, ਸਾਡੀ ਮਦਦ ਕਰਾ ਦਿਓ। ਨਹੀਂ ਕਰ, ਕੋਈ ਗੱਲ ਨਹੀਂ, ਅਸੀਂ ਕਰਾਂਗੇ। ਮੈਂ ਤਾਂ ਪ੍ਰਧਾਨ ਜੀ ਨੂੰ ਕਹਿ ਰਿਹਾ ਸੀ ਅੱਜ, ਰਾਹੁਲ ਜੀ ਨੂੰ, ਕਿ ਅਗਰ ਨਹੀਂ ਖਰੀਦਣਗੇ ਸਾਡੀ ਕਣਕ, ਅਸੀਂ ਖਰੀਦਾਂਗੇ, ਔਰ ਅਗਰ ਵਿਦੇਸ਼ਾਂ 'ਚ ਭੇਜਣੀ ਪਵੇ ਅਸੀਂ ਵਿਦੇਸ਼ਾਂ 'ਚ ਭੇਜਾਂਗੇ। ਇਹ ਤਾਂ ਬਹੁਤ ਹੋ ਗਿਆ, ਬਹੁਤ ਇਹਨਾਂ ਨਾਲ ਟੱਕਰਾਂ ਮਾਰ ਲਈਆਂ, ਇਹ ਕੋਈ ਸਮਝਦੇ ਨਹੀਂ ਕੋਈ ਗੱਲ ਨੂੰ। ਇਹ ਪਤਾ ਨਹੀਂ ਇਹਨਾਂ ਪਾਰਟੀ ਦੀ ਕੋਈ ਆਪਣੀ ਆਪਣੀ ਸੋਚ ਹੈ, ਉਹ ਕੈਸੇ ਇਹ ਕੰਮ ਕਰਦੇ ਨੇ। ਲੇਕਿਨ ਤਾਂ ਹੀ ਹੈ ਕਿ ਪੰਜਾਬ ਜੈਸੇ ਜਗ੍ਹਾ ਦੇ ਵਿੱਚ ਇਹਨਾਂ ਦੀ ਕੋਈ ਥਾਂ ਨਹੀਂ। ਔਰ ਇਹ ਤੁਹਾਨੂੰ ਪਤਾ ਲੱਗ ਜਾਓ ਇਹਨਾਂ ਨੂੰ ਲੋਕਾਂ ਨੂੰ, ਇਹ ਬੀਜੇਪੀ ਵਾਲੇ ਜਾਂ ਇਹਨਾਂ ਦੇ ਦੂਜੇ ਜਿਹੜੇ ਸਮਰਥਕ ਨੇ ਅਕਾਲੀ, ਕਿ ਇੱਥੇ ਪੰਜਾਬ ਅਸਲੀ ਕੀ ਚਾਹੁੰਦਾ ਹੈ। ਅੱਜ ਬਹਿਬਲ ਕਲਾਂ ਬਰਗਾੜੀ ਭੁੱਲ ਗਏ ਆਪਾਂ।
43 ਵਾਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਨੇ ਫਾੜਿਆ ਜਾਂ ਅੱਗ ਲਗਾਈ। ਇਹਨਾਂ ਨੇ ਨਹੀਂ ਕੀਤਾ, ਕੀਤਾ ਜਿਹਨੇ ਵੀ ਕੀਤਾ ਹੈ, ਲੇਕਿਨ ਇਹ 43 ਵਾਰ ਉਹ ਗੀਤਾ, ਕੁਰਾਨ ਸ਼ਰੀਫ, ਗੁਟਕਾ ਸਾਹਿਬ ਸਭ ਫਾੜੇ, ਲੇਕਿਨ ਇਹਨਾਂ ਨੇ ਇਹ ਨਹੀਂ ਦੇਖਿਆ ਫੜੇ ਕਿਹਨੂੰ, ਕਿੰਨੇ ਫੜੇ ਇਹਨਾਂ ਨੇ ਕਿ ਕੀਤਾ ਕਿਹਨੇ। ਰੌਲਾ ਰੂਲਾ 2 ਦਿਨ ਅਖਬਾਰਾਂ 'ਚ ਪਾ ਕੇ ਫਿਰ ਪਾਰ ਜਾਂਦੇ ਸੀ। ਸਾਰੇ ਬੰਦੇ, ਸਾਰੇ ਜਿਹੜੇ ਇਹ ਬੇਅਦਬੀ ਦੇ ਸਿੰਘ ਅਸੀਂ ਫੜ ਕੇ ਉਹਨਾਂ ਨੂੰ ਅੰਦਰ ਡੱਕਿਆ ਹੋਇਆ ਇਸ ਵੇਲੇ। ਔਰ ਮੈਂ ਤੁਹਾਨੂੰ ਦੱਸ ਦੇਣਾ, ਕਿਸੇ ਨੂੰ ਨਹੀਂ ਛੱਡਾਂਗੇ ਅਸੀਂ। ਅਗਰ ਕੋਈ ਸੋਚਦਾ ਹੈ ਕਿ ਮੈਂ ਹਿੰਦੂ ਸਿੱਖ ਫਸਾਦ ਕਰਾਊਂਗਾ, ਗੀਤਾ ਫਾੜ ਦੂੰਗਾ ਜਾਂ ਕੁਰਾਨ ਫਾੜ ਦੂੰਗਾ ਜਾਂ ਗੁਰੂ ਗ੍ਰੰਥ ਸਾਹਿਬ ਫਾੜ ਦੂੰਗਾ ਔਰ ਕੌਮਾਂ ਲੜ ਪੈਣਗੀਆਂ ਸਾਡੇ ਸਿਆਸਤ ਵਾਸਤੇ, ਇਹ ਮੈਂ ਦੇਖੂੰਗਾ ਇਹ ਕੈਸੇ ਅਕਾਲੀ ਕਰਦੇ ਨੇ। ਇਹਨਾਂ ਨੂੰ ਕੱਲੇ ਕੱਲੇ ਨੂੰ ਅੰਦਰ ਡੱਕਾਂਗੇ ਅਸੀਂ, ਤੁਸੀਂ ਪਰਵਾਹ ਨਾ ਕਰੋ ਇਸ ਦਾ।
ਬੋਲੇ ਸੋ ਨਿਹਾਲ।
ਇਹ ਹੁਣ ਸਮੇਂ ਆ ਗਿਆ ਜੰਗ ਦਾ, ਜੰਗ ਸ਼ੁਰੂ ਹੋ ਜਾਣੀ ਹੈ। ਪਤਾ ਨਹੀਂ ਕਦੋਂ ਐਲਾਨ ਕਰਨਗੇ ਇਲੈਕਸ਼ਨ ਕਮਿਸ਼ਨ ਵਾਲੇ, ਕੱਲ੍ਹ ਪਰਸੋਂ ਚੌਥੇ ਜਦੋਂ ਮਰਜ਼ੀ ਕਰ ਦੇਣ। ਤੁਸੀਂ ਹੁਣ ਤਕੜੇ ਹੋਣਾ, ਤੁਸੀਂ ਹੁਣ ਆਪਣੇ ਮੋਢਿਆਂ ਤੇ ਭਾਰ ਚੱਕਣਾ। ਅਸੀਂ ਸਾਰੇ ਇਕੱਠੇ ਲੜਾਂਗੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਇਹ ਅਕਾਲੀਆਂ ਦੀ ਸਮਾਪਤੀ, ਬੀਜੇਪੀ ਦੀ ਸਮਾਪਤੀ ਔਰ ਕਾਂਗਰਸ ਦਾ ਝੰਡਾ ਇੱਥੇ ਲਹਿਰਾਊਗਾ ਔਰ ਦੇਸ਼ ਵਿੱਚ ਲਹਿਰਾਊਗਾ। ਇਹਦੇ ਵਾਸਤੇ ਆਪਾਂ ਤਿਆਰ ਹੋ ਜਾਓ।
ਬੋਲੇ ਸੋ ਨਿਹਾਲ।
ਤੋ ਅੱਜ ਬੜੀ ਖੁਸ਼ੀ ਹੈ, ਰਾਹੁਲ ਜੀ ਨੇ ਹੁਣ ਜਾਣਾ ਹੈ ਹਿਮਾਚਲ ਪ੍ਰਦੇਸ਼ 'ਚ, ਇਹਨਾਂ ਦੀ ਉੱਥੇ ਅੱਜ ਇੱਕ ਹੋਰ ਜਲਸਾ ਹੈ, ਤੋ ਮੈਂ ਜ਼ਿਆਦਾ ਦੇਰ ਨਹੀਂ ਬੋਲਾਂਗਾ। ਪਰ ਮੇਰੇ ਵੀਰੋ, ਇੱਕੋ ਹੀ ਮੇਰੀ ਹੁਣ ਆਪ ਨੂੰ ਬੇਨਤੀ ਹੈ ਕਿ ਜਦੋਂ ਜੰਗ ਦਾ ਬਿਊਗਲ ਵੱਜੂ, ਤਕੜੇ ਹੋ ਜਾਓ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇੱਥੇ ਬੜੀ ਚੰਗੇ ਤਰੀਕੇ ਦੀ ਫਤਿਹ ਇੱਥੇ ਪ੍ਰਾਪਤ ਕਰੀਏ। 13 ਦੀ 13 ਸੀਟਾਂ ਦੇਈਏ ਇਹਨਾਂ ਨੂੰ ਤਾਂ ਕਿ ਸਾਡੇ ਪ੍ਰਧਾਨ ਮੰਤਰੀ ਬਣਨ ਇੱਥੋਂ, ਇੱਥੇ ਦੇਸ਼ ਦੇ। ਔਰ ਮੈਂ ਆਪ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਸਵੇਰ ਦੇ ਚੱਲੇ ਹੋਏ ਹੋ, ਉਰੇ ਪਹੁੰਚੇ ਹੋ। ਵਾਹਿਗੁਰੂ ਕਰੇ ਤੁਹਾਡੇ ਪਰਿਵਾਰ ਸੁਖੀ ਰਹਿਣ, ਤੁਸੀਂ ਸੁਖੀ ਰਹੋ, ਤੁਹਾਡੀ ਚੜ੍ਹਦੀ ਕਲਾ 'ਚ ਰਹੋ ਹਰ ਵੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ।